ਹਾਲਾਤ ਜਿਹੜੇ ਹੈਗੇ ਆ ਉਹ ਇਹ ਨਹੀਂ ਹੈ ਆਮ ਆਦਮੀ ਪਾਰਟੀ ਇੱਥੋਂ ਬੜੇ ਆਰਾਮ ਨਾਲ ਹਾਊਸ ਬਣਾ ਜਾਵੇ। ਬੜੀ ਚੀਜ਼ਾਂ ਦੇ ਜਵਾਬ ਉਹਨਾਂ ਨੂੰ ਲੋਕਾਂ ਨੂੰ ਦੇਣੇ ਪੈਣਗੇ। ਉਹਨਾਂ ਨੂੰ ਇਹ ਵੀ ਦੱਸਣਾ ਪਏਗਾ ਕਿ ਐਨਓਸੀਆਂ ਦਾ ਮੁੱਦਾ ਤਿੰਨ ਵਾਰੀ ਨੋਟੀਫਿਕੇਸ਼ਨ ਹੋ ਕੇ ਹਾਲੇ ਤੱਕ ਕਿਉਂ ਨਹੀਂ ਖਤਮ ਹੋਇਆ। ਉਹਨਾਂ ਨੂੰ ਇਹ ਵੀ ਦੱਸਣਾ ਪਏਗਾ ਕਿ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਜਾਂ ਤਹਿਸੀਲਦਾਰਾਂ ਦੇ ਆਫਿਸ ਦੇ ਵਿੱਚ ਕਰਪਸ਼ਨ ਡਬਲ ਦੀ ਟ੍ਰਿਪਲ ਕਿਉਂ ਹੋਈ ਹੈ। ਮੇਰੇ ਸ਼ਹਿਰ 'ਚ ਕੂੜਾ ਵੀ ਸੜਕਾਂ ਤੇ ਹੈ, ਮੇਰੇ ਸ਼ਹਿਰ ਦੇ ਵਿੱਚ ਕਰਪਸ਼ਨ ਵੀ ਓਨੀ ਹੈ, ਮੇਰੇ ਸ਼ਹਿਰ 'ਚ ਹੱਲੇ ਐਨਓਸੀ ਦਾ ਮੁੱਦਾ ਨਹੀਂ ਖਤਮ ਹੋਇਆ, ਮੇਰੇ ਸ਼ਹਿਰ 'ਚ ਦੋ ਧਿਰਾਂ ਸਾਈਡ ਤੇ ਖੜੀਆਂ ਹੈਗੀਆਂ। ਦੋ ਸਾਲ ਹੋ ਗਏ ਸਾਡੇ ਹਾਊਸ ਨੂੰ ਖਤਮ ਹੋਏ ਨੂੰ, ਦੋ ਪਲੱਸ ਇੱਕ ਆਪਾਂ ਇੱਕੋ ਵੀ ਛੱਡ ਦਿੰਨੇ ਆ। ਦੋ ਸਾਲਾਂ ਦੇ ਵਿੱਚ ਜਦੋਂ ਸਾਡਾ ਹਾਊਸ ਨਹੀਂ ਹੈ, ਕੌਂਸਲਰ ਨਹੀਂ ਹੈ, ਉਦੋਂ ਇਹਨਾਂ ਦੇ ਬੰਦੇ ਕਿੱਥੇ ਸੀਗੇ? ਚਾਰ ਚਾਰ ਪੰਜ ਪੰਜ ਦਿਨ ਹੋ ਗਏ ਇਸ ਲੋਕੈਲਿਟੀ 'ਚੋਂ ਕੂੜਾ ਚੁੱਕੇ ਹੋਏ। ਇੱਕ ਸਾਲ ਹੋ ਗਿਆ ਇਹਨਾਂ ਨੂੰ ਕੰਪਲੇਂਟ ਕਰਦਿਆਂ ਨੂੰ, ਜਿਹੜੇ ਸਾਡੇ ਨਵੇਂ ਇੱਥੇ ਕੈਂਡੀਡੇਟਸ ਘੁੰਮ ਰਹੇ ਆ ਨਾ, ਉਹਨਾਂ ਨੂੰ ਵੀ ਸਾਡਾ ਪਾਣੀ ਗੰਦਾ ਆ ਰਿਹਾ, ਸਾਡਾ ਪਾਣੀ ਗੰਦਾ ਆ ਰਿਹਾ, ਠੀਕ ਕਰਾ ਦਿਓ। ਬੁੱਢੇ ਨਾਲੇ ਦਾ ਇੰਨਾ ਵਧੀਆ ਪ੍ਰੋਜੈਕਟ ਆਇਆ, ਐਮਐਲਏ ਸਾਹਿਬ ਜਾ ਕੇ ਉੱਥੇ ਪੱਥਰ ਤੋੜਿਆ, ਪੱਥਰ ਤੋੜਨ ਨਾਲ ਮਸਲਾ ਸੋਲਵ ਹੋ ਗਿਆ? ਕਿਸੇ ਵੀ ਐਮਐਲਏ ਨੇ ਜਾਂ ਕਿਸੇ ਵੀ ਲੋਕਲ ਬਾਡੀ ਮਿਨਿਸਟਰ ਨੇ ਪੁੱਛਿਆ ਕਿ ਸਾਢੇ ਛੇ ਸੌ ਕਰੋੜ ਲੱਗੇ, ਕਿੱਥੇ ਲੱਗੇ? ਲਗਾਏ ਤਾਂ ਇਹਨਾਂ ਦੀ ਸਰਕਾਰ ਨੇ ਆ। ਉਹ ਲੁਧਿਆਣੇ ਦੇ ਪ੍ਰਤੀ ਵੀ ਕੰਸਰਨਡ ਹੈਗੇ ਆ ਔਰ ਜਿਹੜੇ ਮੁੱਦੇ ਇੱਕਦਮ ਉੱਠ ਰਹੇ ਹੈਗੇ ਆ, ਚਾਹੇ ਉਹ ਸਾਡੀ ਤੁਸੀਂ ਜਿੱਦਾਂ ਕਿਹਾ ਕਾਲਾ ਪਾਣੀ ਔਰ ਬੁੱਢੇ ਨਾਲੇ ਦਾ ਹੈਗਾ ਆ, ਉਹਦੇ ਲਈ ਵੀ ਕੰਸਰਨਡ ਹੈ।
ਸਤਿ ਸ਼੍ਰੀ ਅਕਾਲ ਜੀ, Ludhiana Live ਦੇਖ ਰਹੇ ਹੋ ਤੁਸੀਂ ਤੇ ਮੈਂ ਹਰਵਿੰਦਰ ਸਿੰਘ ਢਿੱਲੋਂ। ਨਗਰ ਨਿਗਮ ਦੀਆਂ ਚੋਣਾਂ ਜਿਹੜੀਆਂ ਦੁਬਾਰਾ ਹੋਣ ਜਾ ਰਹੀਆਂ ਨੇ ਔਰ ਹੁਣ ਤੁਹਾਨੂੰ ਤੁਹਾਡੇ ਇਲਾਕੇ ਦੇ ਵਿੱਚ ਅਕਸਰ ਹੀ ਜਿਹੜੇ ਸੰਭਾਵੀ ਉਮੀਦਵਾਰ ਨੇ ਜਾਂ ਜਿਹੜੇ ਪਹਿਲੇ ਕੌਂਸਲਰ ਨੇ ਉਹ ਗੇੜੇ ਮਾਰਦੇ ਨਜ਼ਰ ਆਣਗੇ ਕਿ ਤੁਹਾਡੀਆਂ ਪਾਰਕਾਂ ਦਾ, ਤੁਹਾਡੀਆਂ ਸੜਕਾਂ ਦਾ, ਤੁਹਾਡੀਆਂ ਗਲੀਆਂ ਦਾ, ਤੁਹਾਡੀਆਂ ਨਾਲੀਆਂ ਦਾ ਕੋਈ ਕੰਮ ਹੋਣ ਵਾਲਾ ਤਾਂ ਨਹੀਂ ਹੈਗਾ, ਕਿਉਂਕਿ ਉਹਨਾਂ ਨੇ ਹੁਣ ਇਹ ਸਾਰੀਆਂ ਗੱਲਾਂ ਕਰਕੇ ਤੁਹਾਡੇ ਕੋਲੋਂ ਵੋਟਾਂ ਜੋ ਲੈਣੀਆਂ ਨੇ। ਤਾਂ ਮੇਰੇ ਨਾਲ ਤੁਸੀਂ ਦੇਖ ਰਹੇ ਹੋ ਭਾਰਤ ਭੂਸ਼ਣ ਆਸ਼ੂ ਜੀ ਦੇ ਜਿਹੜੇ ਕੈਬਨਿਟ ਮੰਤਰੀ, ਉਹਨਾਂ ਦੇ ਧਰਮ ਪਤਨੀ ਮਮਤਾ ਆਸ਼ੂ ਜੀ ਨੇ, ਤਾਂ ਇਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕਿਉਂਕਿ ਜਦੋਂ ਹਾਊਸ ਭੰਗ ਹੋ ਗਿਆ ਸੀ ਤਾਂ ਉਸ ਵੇਲੇ ਇਸ ਪਾਰਕ ਨੂੰ ਇਹ ਕਹਿ ਰਹੇ ਨੇ ਕਿ ਕਿਹਾ ਗਿਆ ਸੀਗਾ ਕਿ ਇਹਨੂੰ ਵਧੀਆ ਦਿੱਖ ਅਸੀਂ ਦੇਣ ਜਾ ਰਹੇ ਹਾਂ ਇਸ ਪਾਰਕ ਨੂੰ, ਔਰ ਹਾਊਸ ਭੰਗ ਹੋਏ ਨੂੰ ਵੀ ਦੇਖ ਲਓ ਕਿੰਨਾ ਸਮਾਂ ਹੋ ਗਿਆ। ਤੇ ਪਾਰਕ ਦੇ ਹਾਲਾਤ ਇੱਕ ਵਾਰ ਦਿਖਾ ਦਿਓ ਜੀ ਕਿ ਕਿੰਨੀ ਸੋਹਣੀ ਇਹ ਪਾਰਕ ਜਿਹੜੀ ਡਿਵੈਲਪ ਹੋਈ ਹੈ। ਵਾਰਡ ਨੰਬਰ ਇਹ ਨਵਾਂ ਜਿਹੜਾ ਉਹ ਸੱਠ ਹੈ, ਪੁਰਾਣਾ ਜਿਹੜਾ ਸਤਾਹਠ ਸੀਗਾ। ਤੇ ਗੱਲਬਾਤ ਕਰਾਂਗੇ ਮਮਤਾ ਆਸ਼ੂ ਜੀ ਹੋਣਾ ਨਾਲ ਕਿ ਇਹਦਾ ਇਹਦੇ ਪਿੱਛੇ ਕਾਰਨ ਕੀ ਹੈ। ਅਕਸਰ ਕਈ ਵਾਰ ਵਿਰੋਧੀ ਧਿਰਾਂ ਵੀ ਇਹਦੇ ਪਿੱਛੇ ਕਾਰਨ ਬਣ ਜਾਂਦੀਆਂ ਨੇ, ਉਹ ਕੰਮ ਰੋਕ ਦਿੰਦੀਆਂ ਨੇ, ਕਿਉਂਕਿ ਤੁਸੀਂ ਵੀ ਲੰਬੇ ਸਮੇਂ ਤੋਂ ਸਿਆਸਤ ਦੇ ਵਿੱਚ ਹੋ। ਪਹਿਲਾਂ ਤਾਂ ਇਹ ਦੱਸੋ ਕਿ ਇਹ ਜਿਹੜੇ ਬੈਂਚ ਵਗੈਰਾ ਇਕੱਲੇ ਲਗਾਏ ਗਏ ਨੇ, ਹੋਰ ਤਾਂ ਕੋਈ ਪਾਰਕ ਦੇ ਵਿੱਚ ਮੈਨੂੰ ਕੋਈ ਗੱਲ ਨਜ਼ਰ ਨਹੀਂ ਆ ਰਹੀ।
ਢਿੱਲੋਂ ਸਾਹਿਬ, ਪਹਿਲਾਂ ਤਾਂ ਸਾਰੇ ਸੁਣਨ ਵਾਲਿਆਂ ਨੂੰ ਬਹੁਤ ਹੀ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਜੀ ਜੀ।
ਤੁਸੀਂ ਬੜੀ ਅੱਛੀ ਗੱਲ ਤੋਂ ਇੱਕ ਸਟਾਰਟ ਕੀਤਾ ਕਿ ਹੁਣ ਇਲੈਕਸ਼ਨਸ ਆ ਗਏ ਹੈ ਤੇ ਸਾਰੀ ਪਾਰਟੀਆਂ ਦੇ ਜਿਨ੍ਹਾਂ ਨੇ ਲੜਨਾ ਹੈ ਸੜਕਾਂ ਤੇ ਦਿਖਣਗੇ
ਜੀ।
ਹੁੰਦਾ ਇਹੀ ਹੈ, ਉਦੋਂ ਹੀ ਨਿਕਲ ਕੇ ਆਉਂਦੇ ਆ।
ਬਿਲਕੁਲ ਜੀ, ਹੂੰ
ਆ ਜਿਹੜਾ ਜਿਹੜੀ ਪਾਰਕ ਤੋਂ ਆਪਾਂ ਸ਼ੁਰੂ ਕੀਤਾ, ਤੁਸੀਂ ਕਿਹਾ ਵੀ ਪਾਰਕ ਨੂੰ ਸਾਲ ਹੋ ਗਿਆ, ਸਾਲ ਨਹੀਂ ਡੇਢ ਸਾਲ ਹੋ ਗਿਆ। ਜਿਹੜੇ ਬੈਂਚਿਸ ਦੀ ਤੁਸੀਂ ਗੱਲ ਕਰ ਰਹੇ ਹੋ, ਇਹ ਬੈਂਚ ਠੇਕੇਦਾਰ ਨੇ ਜਾਂ ਕਾਰਪੋਰੇਸ਼ਨ ਨੇ ਨਹੀਂ ਲਗਵਾਏ ਹੈਗੇ। ਇਹ ਬੈਂਚ ਮੈਂ ਆਪਣੀ ਐਸੋਸੀਏਸ਼ਨ ਵੱਲੋਂ ਲਵਾਏ ਆ। ਜਦੋਂ ਮੈਨੂੰ ਤੁਸੀਂ ਦੇਖੋਗੇ ਹਰ ਜਗ੍ਹਾ ਨਾ ਟੁੱਟੇ ਹੋਏ ਬੈਂਚ ਪਏ ਹੈਗੇ ਆ, ਇੱਕ ਇੱਧਰ ਰੱਖਿਆ, ਦੋ ਉੱਧਰ।
ਇਹ ਵਾਲੇ ਬੈਂਚ ਵੀ
ਇਹ ਸਾਡੀ ਐਸੋਸੀਏਸ਼ਨ ਨੇ ਦਿੱਤੇ ਆ, ਕਿਉਂਕਿ ਨਾ
ਡੇਢ ਸ਼ੈੱਡ ਵਾਲਾ,
ਇਹ ਸ਼ੈੱਡ ਵਾਲਾ ਵੀ ਜੀ ਜਦੋਂ ਮੈਂ ਕਾਉਂਸਲਰ ਸੀਗੀ ਉਦੋਂ ਬਣਵਾਇਆ ਗਿਆ ਸੀਗਾ।
ਅੱਛਾ ਅੱਛਾ।
ਤੇ ਇਹ ਪਾਰਕ ਬਹੁਤ ਸੋਹਣਾ, ਬੜਾ ਚੰਗਾ ਪਾਰਕ ਸੀ, ਬੜੇ ਲੋਕ ਇੱਥੇ ਸੈਰ ਕਰਨ ਆਉਂਦੇ ਸੀਗੇ, ਉਹ ਕਰਦੇ ਸੀ। ਤੇ ਜਦੋਂ ਇੱਕੋਦਮ ਸਾਡਾ ਹਾਊਸ ਭੰਗ ਹੋਇਆ ਮਾਰਚ ਦੋ ਹਜ਼ਾਰ ਤੇਈ 'ਚ, ਤੇ ਐਮਐਲਏ ਸਾਹਿਬ ਆਏ, ਉਹਨਾਂ ਨੇ ਨਾਲ ਦੇ ਪਾਰਕ, ਇਹ ਤਿੰਨ ਪਾਰਕ ਹੈ ਇਸ ਲੋਕੈਲਿਟੀ ਦੇ, ਵੀ ਮੈਂ ਨਾ ਇਹਨਾਂ ਨੂੰ ਮਾਡਲ ਪਾਰਕ ਬਣਾ ਕੇ ਦਊਂਗਾ। ਤੇ ਅਸੀਂ ਇਹਨਾਂ ਦਾ ਪੈਂਤੀ ਪਤਾ ਨਹੀਂ ਸੈਂਤੀ ਲੱਖ ਦਾ ਐਸਟੀਮੇਟ ਪਾਸ ਕਰਵਾਇਆ ਹੈਗਾ ਤੇ ਇਹਨਾਂ ਨੂੰ ਤੜਵਾਤਾ। ਤੇ ਜਦੋਂ ਇਹ ਟੁੱਟੇ ਨੂੰ ਸਾਲ ਹੋ ਗਿਆ ਤੇ ਨਾਲ ਵਾਲੇ ਪਾਰਕ ਵਾਲੇ ਕਹਿੰਦੇ ਵੀ ਸਾਡਾ ਸਾਨੂੰ ਬਚਾਓ, ਸਾਡਾ ਪਾਰਕ ਨਾ ਤੋੜਵਾਣਾ, ਵੀ ਆਹ ਹੋ ਗਿਆ। ਆਖਰ ਕਹਿ ਕਵਾ ਕੇ ਮਹੀਨਾ ਦੋ ਮਹੀਨੇ ਪਹਿਲਾਂ ਮੈਂ ਠੇਕੇਦਾਰ ਨੂੰ ਬੁਲਾਇਆ, ਮੈਂ ਕਿਹਾ ਵੀ ਤੁਹਾਨੂੰ ਰਿਕੁਐਸਟ ਹੈ ਘੱਟੋ ਘੱਟ ਤੁਸੀਂ ਇਹਨੂੰ ਰਿਪੇਅਰ ਕਰ ਦਿਓ। ਜਦੋਂ ਰਿਪੇਅਰ ਕੀਤੀ ਤੇ ਬਜ਼ੁਰਗ ਆਂਟੀਆਂ ਸੈਰ ਕਰਦੀਆਂ, ਕਿਸੇ ਨੇ ਬੈਠ ਕੇ ਬਜ਼ੁਰਗਾਂ ਨੇ ਗੱਲਾਂ ਕਰਨੀਆਂ ਹੁੰਦੀਆਂ, ਜਿਹੜੇ ਬੈਂਚ ਸੀਗੇ ਚੰਗੇ ਭਲੇ ਲੱਗੇ ਹੋਏ, ਜਦੋਂ ਮਿਸਤਰੀ ਇੱਥੇ ਲੱਗਣਗੇ ਸਾਰਾ ਕੁਝ ਚੱਲੇਗਾ। ਤੁਸੀਂ ਦੇਖੋ ਹੱਲੇ ਟਾਈਲਾਂ ਵਗੈਰਾ ਸਭ ਕੁਝ ਪਈਆਂ, ਉਹ ਟਾਈਲਾਂ ਇੱਥੇ ਲੱਗਣੀਆਂ ਹੈਗੀਆਂ।
ਹਾਂ, ਸਮਾਨ ਤਾਂ ਬਿਲਕੁਲ ਨਜ਼ਰ ਆ ਰਿਹਾ, ਆਹ ਦੇਖੋ, ਆਹ ਦਿਖਾ ਦਿਓ ਜੀ। ਤੇ ਇਹਨੂੰ ਨਾ ਲਾਉਣ ਦਾ ਕਾਰਨ ਕੀ?
ਕੂੜਾ ਵੀ ਏਦਾਂ ਹੀ ਪਿਆ ਹੈਗਾ, ਜਿਹੜੀ ਰੋੜੀ ਆ ਨਾ ਉਹ ਵੀ ਏਦਾਂ ਹੀ ਪਈ ਹੈ, ਉੱਥੇ ਅੱਗੇ ਵੀ ਉਹ ਚੀਜ਼ ਪਿਆ। ਨਾ ਲਾਉਣ ਦਾ ਕਾਰਨ ਮੈਨੂੰ ਨਹੀਂ ਸਮਝ ਆ ਰਿਹਾ। ਜਾਂ ਤਾਂ ਉਸ ਵੇਲੇ ਆ ਕੇ ਫਟਾਫਟ ਕਿਸੇ ਠੇਕੇਦਾਰ ਨੂੰ ਕਿਹਾ ਵੀ ਕੰਮ ਸ਼ੁਰੂ ਕਰ ਦੇ, ਹੈ ਨਾ, ਕੋਈ ਟੈਂਡਰ ਨਹੀਂ ਹੋਣਾ ਜਾਂ ਕੁਝ ਨਹੀਂ ਹੋਣਾ। ਜੇ ਟੈਂਡਰ ਬਣਿਆ ਹੋਇਆ ਹੈਗਾ ਤੇ ਠੇਕੇਦਾਰ ਕਿਉਂ ਨਹੀਂ ਕੰਮ ਕਰ ਰਿਹਾ, ਮੈਨੂੰ ਨਹੀਂ ਪਤਾ। ਮੈਂ ਤਾਂ ਇਸ ਗੱਲ ਤੇ ਆ ਰਹੀ ਹਾਂ ਕਿ ਜਿਹੜੇ ਬੰਦਿਆਂ ਨੇ ਉਦੋਂ ਪੂਰਾ ਹੋ ਹੱਲਾ ਕਰਕੇ ਇਹ ਕੰਮ ਸ਼ੁਰੂ ਕਰਵਾਏ ਸੀਗੇ, ਅੱਜ ਜੇ ਉਹ ਸੜਕਾਂ ਤੇ ਘੁੰਮ ਕੇ ਇਹ ਕਹਿ ਰਹੇ ਸਾਨੂੰ ਵੋਟ ਪਾਓ, ਤੇ ਸਾਰੇ ਹੀ ਲੁਧਿਆਣੇ ਵਾਸੀਆਂ ਨੂੰ ਰਿਕੁਐਸਟ ਹੈ, ਜਿਹੜੇ ਆਮ ਆਦਮੀ ਪਾਰਟੀ ਵਾਲੇ ਕੌਂਸਲਰ ਕੈਂਡੀਡੇਟ ਖੜੇ ਆ, ਉਹ ਇੱਕ ਵਾਰੀ ਪੁੱਛਣ ਦਾ ਸਰੀ, ਤਿੰਨ ਸਾਲਾਂ ਦੇ ਵਿੱਚ, ਤਿੰਨ ਸਾਲ ਹੋ ਗਏ ਸਰਕਾਰ ਬਣੀ ਨੂੰ, ਉਸ ਤੋਂ ਬਾਅਦ ਦੋ ਸਾਲ ਹੋ ਗਏ ਸਾਡੇ ਹਾਊਸ ਨੂੰ ਖਤਮ ਹੋਏ ਨੂੰ, ਦੋ ਪਲੱਸ ਇੱਕ ਆਪਾਂ ਇੱਕੋ ਵੀ ਛੱਡ ਦਿੰਨੇ ਆ। ਦੋ ਸਾਲਾਂ ਦੇ ਵਿੱਚ ਜਦੋਂ ਸਾਡਾ ਹਾਊਸ ਨਹੀਂ ਹੈ, ਕੌਂਸਲਰ ਨਹੀਂ ਹੈ, ਉਦੋਂ ਇਹਨਾਂ ਦੇ ਬੰਦੇ ਕਿੱਥੇ ਸੀਗੇ? ਅੱਜ ਸ਼ਹਿਰ 'ਚ ਕੂੜਾ ਕਿੰਨਾ ਆ, ਠੀਕ ਹੈ, ਹਰ ਘਰ 'ਚ ਕੂੜਾ ਆ। ਆ ਹੁਣ ਲੇਡੀਜ਼ ਮੈਨੂੰ ਦੇਖ ਕੇ ਆ ਗਏ ਹੈਗੇ, ਤੁਸੀਂ ਇਹਨਾਂ ਨੂੰ ਪੁੱਛ ਸਕਦੇ ਹੋ, ਚਾਰ ਚਾਰ ਪੰਜ ਪੰਜ ਦਿਨ ਹੋ ਗਏ ਇਸ ਲੋਕੈਲਿਟੀ 'ਚੋਂ ਕੂੜਾ ਚੁੱਕੇ ਹੋਏ।
ਠੀਕ ਹੈ।
ਇੱਕ ਸਾਲ ਹੋ ਗਿਆ ਇਹਨਾਂ ਨੂੰ ਕੰਪਲੇਂਟ ਕਰਦਿਆਂ ਨੂੰ, ਜਿਹੜੇ ਸਾਡੇ ਨਵੇਂ ਇੱਥੇ ਕੈਂਡੀਡੇਟਸ ਘੁੰਮ ਰਹੇ ਆ ਨਾ, ਉਹਨਾਂ ਨੂੰ ਵੀ ਸਾਡਾ ਪਾਣੀ ਗੰਦਾ ਆ ਰਿਹਾ, ਸਾਡਾ ਪਾਣੀ ਗੰਦਾ ਆ ਰਿਹਾ, ਠੀਕ ਕਰਾ ਦਿਓ। ਉਹਨਾਂ ਦੇ WhatsApp group check ਕਰ ਲਓ।
ਗੰਦੇ ਪਾਣੀ ਦਾ ਤਾਂ ਤੁਹਾਨੂੰ ਪਤਾ ਹੈ ਇਸ ਟਾਈਮ ਟ੍ਰੈਂਡ ਇੱਕ ਚੱਲ ਪਿਆ ਗੰਦੇ ਪਾਣੀ, ਕਾਲੇ ਪਾਣੀ ਦਾ।
ਦੇਖੋ ਸਾਡੇ ਇੱਥੇ ਇਸ ਏਰੀਆ ਦੇ ਵਿੱਚ ਗੰਦੇ ਪਾਣੀ ਦਾ ਮਤਲਬ ਹੈ ਕਿ ਸੀਵਰ ਦਾ ਪਾਣੀ ਮਿਕਸ ਹੋ ਕੇ ਆਣਾ।
ਮੈਂ ਵੈਸੇ ਜੀ ਅਸੀਂ ਇਹਨਾਂ ਨਾਲ ਵੀ ਗੱਲਬਾਤ ਕਰ ਲਈਏ, ਉਸ ਤੋਂ ਅੱਗੇ ਆਪਾਂ ਇੰਟਰਵਿਊ ਜਾਰੀ ਰੱਖਾਂਗੇ।
ਅ, ਨਮਸਕਾਰ ਜੀ, ਅ, ਕੀ ਨਾਮ ਹੈ ਜੀ ਤੁਹਾਡਾ?
ਕੁੱਕੂ ਕਪਿਲ।
ਅ, ਕਪਿਲ ਜੀ, ਅ, ਕਿੰਨੇ ਸਾਲਾਂ ਤੋਂ ਰਹਿ ਰਹੇ ਹੋ ਇੱਥੇ ਤੁਸੀਂ?
ਮੈਂ ਤਾਂ ਕਰਨ ਲੱਗਿਆ।
ਹੋ ਗਏ ਪੰਤਾਲੀ ਸਾਲ।
ਪੰਤਾਲੀ ਸਾਲ। ਤੇ ਇਹ ਪਾਰਕ ਜਿਹੜੀ ਹੈਗੀ ਹੈ ਪੰਤਾਲੀ ਸਾਲਾਂ ਦੇ ਵਿੱਚ, ਅੱਛਾ ਤੁਹਾਡੇ ਤੇ ਇੱਕ ਵਾਰ ਡਿਵੈਲਪ ਹੋਈ ਸੀਗੀ ਚੰਗੀ ਤਰ੍ਹਾਂ ਇਹ ਪਾਰਕ, ਪੂਰੀ ਵਧੀਆ ਬਣੀ ਸੀਗੀ?
ਇਹ ਤਾਂ ਉਦੋਂ ਬਾਅਦ ਬਣੀ ਹੈ, ਮੇਰੇ ਮੇਰੇ ਆਉਣ ਤੋਂ ਬਾਅਦ ਬਣੀ ਹੈ ਪਾਰਕ। ਕਿਸੇ ਵੇਲੇ ਬਣੀ ਹੋਣੀ ਹੈ ਵਿੱਚ ਵਿੱਚ,
ਅੱਛਾ, ਨਹੀਂ ਤਾਂ ਜ਼ਿਆਦਾਤਰ ਇਹੀ ਹਾਲਾਤ ਰਹੇ ਨੇ।
ਕਿਉਂਕਿ ਇਹ ਨਾ ਸਾਰੇ ਜਿੰਨੇ ਏਰੀਏ ਹੈਗੇ ਨੇ, ਸਭ ਇੱਥੇ ਹੀ ਆ ਕੇ ਬੈਠਦੇ ਆ।
ਹੂੰ
ਕਾਮਨ ਹੈਗਾ ਜਿਵੇਂ ਸਾਰਿਆਂ ਦਾ ਕਾਮਨ ਹੈਗਾ ਕੋਚਰ ਮਾਰਕੀਟ।
ਹੂੰ
ਸਾਰੇ ਜਿੰਨੇ ਬੰਦੇ ਆ ਰੋਟੀਆਂ ਖਾਣ ਆਉਂਦੇ, ਰੋਟੀਆਂ ਖਾ ਕੇ ਲਿਫਾਫੇ ਉਹਦੇ ਵਿੱਚ ਪਾ ਜਾਂਦੇ ਡਸਟਬਿਨਾਂ 'ਚ।
ਹੂੰ ਠੀਕ ਹੈ।
ਹੁਣ ਵੀ ਬੰਦੇ ਬੈਠੇ ਸੀ ਤੁਹਾਡੇ ਸਾਹਮਣੇ, ਉੱਠ ਕੇ ਗਏ ਹੈਗੇ ਨੇ।
ਹੂੰ ਹੂੰ ਹੂੰ
ਵੀ ਹਰ ਬਾਹਰ ਦਾ ਬੰਦਾ ਆ ਕੇ ਓਪਰਾ ਬੈਠਦਾ ਇੱਥੇ।
ਹੂੰ ਠੀਕ ਹੈ। ਤੇ ਹੁਣ ਤੁ- ਤੁਹਾਡੇ ਵੱਲੋਂ ਜਿਹੜੀ ਇਹ ਬੇਨਤੀ ਅ, ਕੀਤੀ ਨਹੀਂ ਜਾਂਦੀ ਇੱਧਰ ਅ, ਕਿ ਅ, ਬਿਨਾਂ ਬੇਨਤੀ ਤੋਂ ਹੀ ਲੱਗੇ ਰਹਿੰਦੇ ਨੇ?
ਦੇਖੋ ਜੀ, ਇਹਨਾਂ ਨਾਲ ਤਾਂ ਸਾਡੀ ਸਹੇਲ ਬਣੇ ਵਾਲੀ ਗੱਲ ਹੈ।
ਹਾਂ, ਫੇਰ ਤੁਸੀਂ
ਜਿੱਦਾਂ ਦੇ ਅਸੀਂ ਆ, ਉਦਾਂ ਦੇ ਸਾਡੇ ਵਰਗੇ ਹੀ ਬਰਾਬਰ ਹੀ ਹੈਗੇ ਨੇ।
ਬਰਾਬਰ ਨੇ, ਕੋਈ ਲੀਡਰਾਂ ਮੰਤਰੀ ਵਾਲੀ ਗੱਲਬਾਤ ਨਹੀਂ ਹੈ।
ਨਾ ਲੀਡਰਾਂ ਵਾਲੀ ਨਹੀਂ ਹੈ, ਸਾਡੇ ਤਾਂ ਦੋਸਤੀ ਵਾਲੀ ਗੱਲ ਹੈ।
ਠੀਕ ਹੈ। ਤੇ ਤੁਹਾਡੇ ਦੋਸਤ ਨੂੰ ਕੀ ਕਹਿੰਦੇ ਨੇ, ਪਾਰਕ ਕਿਉਂ ਨਹੀਂ ਬਣ ਰਹੀ? ਅ, ਸਵਾਲ ਤਾਂ ਤੁਹਾਨੂੰ ਪੁੱਛਦੇ ਹੀ ਆ, ਤੁਹਾਨੂੰ ਤਾਂ ਪੁੱਛਦੇ ਹੀ ਹੋਣਗੇ।
ਲੱਗੇ ਹੋਏ ਨੇ।
ਹਾਂ, ਮੈਨੂੰ ਪੁੱਛਦੇ ਹੈਗੇ ਆ ਔਰ ਇਹਨਾਂ ਦੀ ਹੀ ਰਿਕੁਐਸਟ ਤੇ ਆ ਕੇ ਜਿੰਨਾ ਕੁ ਹੁਣ ਤੁਸੀਂ ਕੰਮ ਦੇਖ ਰਹੇ ਹੋ ਨਾ, ਪਲਸਤਰ ਦਾ ਜਾਂ ਗੇਟ ਲੱਗਣਾ, ਉਹ ਲੱਗਿਆ ਹੈਗਾ, ਜਾਂ ਜਿਹੜੇ ਬੈਂਚ ਹੈ ਉਹ ਵੀ ਇਹਨਾਂ ਦੀ ਹੀ ਰਿਕੁਐਸਟ ਤੇ ਲੱਗੇ ਆ।
ਹੂੰ
ਪਰ ਮੇਰੀ ਤਾਂ ਮੇਨ ਕੁਐਸਚਨ ਇਹ ਹੈ ਵੀ ਜਿਨ੍ਹਾਂ ਨੇ ਸ਼ੁਰੂ ਕਰਾਇਆ, ਸ਼ੁਰੂ ਕਰਾ ਕੇ ਕੱਟ ਲਗਾ ਕੇ ਚਲੇ ਗਏ, ਹੁਣ ਆ ਰਿਹਾ ਕਿ ਅਸੀਂ ਬਹੁਤ ਕੰਮ ਕਰਾਵਾਂਗੇ, ਵੀ ਪਹਿਲਾਂ ਕੰਮ ਨਹੀਂ ਹੋ ਰਿਹਾ, ਇਹ ਨਹੀਂ ਹੋ ਰਿਹਾ, ਵੀ ਜਿਹੜਾ ਤੁਸੀਂ ਕੰਮ ਦੋ ਸਾਲ ਪਹਿਲਾਂ ਸ਼ੁਰੂ ਕਰਾਇਆ ਸੀ, ਪਹਿਲਾਂ ਉਹਨੂੰ ਤਾਂ ਕੰਪਲੀਟ ਕਰਕੇ ਦਿਖਾ ਦਿਓ।
ਹੂੰ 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 ਪਰ ਉਹ ਤਾਂ ਕਹਿੰਦੇ ਸਾਡੇ ਕੰਮ ਦਾ ਹੀ ਹੈ ਸਿੱਟਾ, ਜਿਹੜੀ ਅਸੀਂ ਚਾਰ ਜਿਮਨੀ ਚੋਣਾਂ ਚੋਂ ਤਿੰਨ ਸੀਟਾਂ ਤੇ ਅਸੀਂ ਫੇਰ ਜਿੱਤੇ ਆ। ਉਹ ਕਹਿ ਰਹੇ ਨੇ ਕਿ ਸਾਡਾ ਕੰਮ ਹੀ ਬੋਲਦਾ ਹੈਗਾ।
ਜੇ ਉਹਨਾਂ ਦਾ ਕੰਮ ਬੋਲ ਰਿਹਾ ਹੈਗਾ, ਮੈਂ ਤਾਂ ਆਪਣੀ ਲੋਕੈਲਿਟੀ ਦੀ, ਆਪਣੇ ਸ਼ਹਿਰ ਦੀ ਗੱਲ ਕਰ ਸਕਦੀ ਹੈਗੀ ਆ।
ਹੂੰ ਹੂੰ
ਮੇਰੇ ਸ਼ਹਿਰ 'ਚ ਕੂੜਾ ਵੀ ਸੜਕਾਂ ਤੇ ਹੈ, ਮੇਰੇ ਸ਼ਹਿਰ ਦੇ ਵਿੱਚ ਕਰਪਸ਼ਨ ਵੀ ਓਨੀ ਹੈ, ਮੇਰੇ ਸ਼ਹਿਰ 'ਚ ਹੱਲੇ ਐਨ ਓ ਸੀ ਦਾ ਮੁੱਦਾ ਨਹੀਂ ਖਤਮ ਹੋਇਆ, ਮੇਰੇ ਸ਼ਹਿਰ 'ਚ ਦੋ ਧਿਰਾਂ ਸਾਈਡ ਤੇ ਖੜੀਆਂ ਹੈਗੀਆਂ, ਇੱਕ ਪਾਸੇ ਡਾਈਂਗ, ਇੱਕ ਪਾਸੇ ਕਾਲੇ ਪਾਣੀ ਮੋਰਚਾ।
ਹੂੰ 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 ਹੂੰ
ਮੇਰੇ ਸ਼ਹਿਰ 'ਚ ਲਾਅ ਐਂਡ ਆਰਡਰ ਵਿਗੜਿਆ ਪਿਆ ਹੈਗਾ, ਹਰ ਰੋਜ਼ ਹਰ ਮਹੱਲੇ 'ਚੋਂ ਇੱਕ ਅੱਧੀ ਚੇਨ ਚੋਰੀ ਹੋ ਰਹੀ ਹੈ, ਕਿਤੇ ਨਾ ਕਿਤੇ ਕੋਈ ਗੋਲੀਆਂ ਹੀ ਚੱਲ ਰਹੀਆਂ। ਹੁਣ ਤਾਂ ਤੁਸੀਂ ਇਹ ਛੱਡ ਦਿਓ, ਮੇਰੇ ਸ਼ਹਿਰ ਦੇ ਵਿੱਚ ਆ ਜਿੰਨੇ ਡਿਵੈਲਪਮੈਂਟ ਦੇ ਕੰਮ ਹੈ ਉੱਦਾਂ ਹੀ ਰੁਕੇ ਹੋਏ ਹੈਗੇ ਆ।
ਹੂੰ ਤੁਹਾਡੇ ਆ ਟੈਂਕੀ ਵਾਲੀ ਜਿਹੜੀ ਪਾਰਕ ਹੈ, ਤੁਹਾਨੂੰ ਯਾਦ ਹੋਏਗਾ ਇੱਕ ਵਾਰ ਮੈਂ ਵੀ ਇੱਥੇ ਤੁਹਾਡੇ ਸਹਿਯੋਗ ਦੇ ਨਾਲ ਆਪਾਂ ਰੇਡ ਵੀ ਕਰਵਾਈ ਸੀਗੀ ਇੱਕ ਵਾਰ, ਉਦੋਂ ਡੀਐਸਪੀ ਸੁਧੀਰ ਚੌਧਰੀ ਹੁੰਦੇ ਸੀ ਸ਼ਾਇਦ, ਤਾਂ ਟੈਂਕੀ ਦੇ ਉੱਪਰ ਬਹੁਤ ਜਿਹੜਾ ਜੂਆ ਨਸ਼ਾ ਸਾਰਾ ਦਿਨ ਚੱਲਦਾ।
ਹਾਂਜੀ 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 ਹਾਂਜੀ
ਉਹ ਹੁਣ ਇਸ ਟਾਈਮ ਕੀ ਹਾਲਾਤ ਨੇ ਉਸ ਪਾਰਕ ਦੇ?
ਤੁਸੀਂ ਆਪ ਜਾ ਕੇ ਦੇਖ ਸਕਦੇ ਹੋ। ਮੇਰਾ ਮੇਰਾ ਵੈਸੇ ਵਾਰਡ ਨਹੀਂ ਹੈ, ਪਰ ਮੇਰੇ ਘਰ ਦੇ ਨਾਲ ਲੱਗ, ਹਾਂ ਬਿਲਕੁਲ ਬਿਲਕੁਲ, ਮੇਰੇ ਨਾਲ ਦਾ ਲੱਗਦਾ ਮਹੱਲਾ ਆ ਉਹ, ਵਾਰਡ ਨੰਬਰ ਅਠਾਹਠ ਹੈਗਾ।
ਹੂੰ ਤੁਹਾਡੇ ਧਿਆਨ 'ਚ ਤਾਂ ਹੈਗਾ ਨਾ, ਉਦੋਂ ਆਸ਼ੂ ਜੀ ਬਾਹਰ ਹੀ ਸੀਗੇ ਜੀ। ਹੂੰ ਹੂੰ ਹੂੰ
ਅੱਜ ਵੀ ਉੱਥੇ ਉੱਦਾਂ ਹੀ ਗਲੀਆਂ 'ਚ ਨਸ਼ਾ ਵਿਕਦਾ ਆ, ਅੱਜ ਵੀ ਉੱਥੇ ਉੱਦਾਂ ਹੀ ਜੂਆ ਚੱਲਦਾ ਆ।
ਹੂੰ ਹੂੰ
ਔਰ ਤੁਸੀਂ ਇਸ ਚੀਜ਼ ਨੂੰ ਮਤਲਬ ਕਿ
ਹੂੰ
ਸੈਕਿੰਡ ਕਰ ਰਹੇ ਹੈਗੇ ਹੋ ਕਿ ਜਦੋਂ ਅਸੀਂ ਸੀਗੇ ਜਾਂ ਕੰਮ ਕਰਦੇ ਸੀਗੇ, ਤੂੰ ਆਪਾਂ ਜਾ ਕੇ ਉੱਥੇ ਰੇਡ ਕੀਤੀ ਸੀ, ਆਪਾਂ ਉੱਥੇ ਰੁਕਵਾਏ ਸੀਗੇ, ਤੇ ਅੱਜ ਤੁਸੀਂ ਜਾ ਕੇ ਦੇਖ ਲਓ।
ਹੂੰ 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 ਹੂੰ
ਜੇ ਤੁਹਾਨੂੰ ਤੁਸੀਂ ਕਿਸੇ ਵੀ ਪੁਲਿਸ ਇੰਸਪੈਕਟਰ ਨੂੰ ਕਹਿੰਦੇ ਉੱਥੇ ਰੇਡ ਕਰਦੇ, ਪਹਿਲੀ ਗੱਲ ਤਾਂ ਰੇਡ ਹੋ ਜਾਵੇ, ਪਹਿਲੀ ਗੱਲ ਤਾਂ ਰੇਡ ਹੋ ਜਾਵੇ, ਦੂਸਰੀ ਗੱਲ ਜੇ ਤੁਹਾਨੂੰ ਅੱਧੇ ਘੰਟੇ 'ਚ ਨਾ ਫੋਨ ਆ ਜਾਵੇ ਤੇ ਉਹ ਬੰਦਾ ਉੱਥੋਂ ਪੁਲਿਸ ਕਸਟਡੀ ਤੋਂ ਬਾਹਰ ਨਾ ਨਿਕਲ ਜਾਵੇ।
ਨਹੀਂ ਕਰਦੇ ਜੀ। ਹੂੰ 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 ਬਾਹਰ ਨਾ ਨਿਕਲ। ਠੀਕ ਹੈ ਜੀ, ਠੀਕ ਹੈ। ਤਾਂ ਹੋਰ ਵੀ ਬਜ਼ੁਰਗ ਵੀ ਹੈਗੇ ਨੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਤੁਹਾਡਾ?
ਮਿਸਿਸ ਸੁਰੇਸ਼ ਵਰਮਾ।
ਬੀਬੀ ਜੀ, ਸੈਰ ਕਰਨ ਦੇ ਵਾਸਤੇ ਪਾਰਕ ਜਿਹੜੀ ਹੈਗੀ ਆ, ਤੇ ਇੱਦਾਂ ਦੇ ਪਾਰਕ ਦੇ ਵਿੱਚ ਸੈਰ ਕਰਨੀ ਆਸਾਨ ਲੱਗਦੀ ਹੈ ਤੁਹਾਨੂੰ?
ਬਿਲਕੁਲ ਨਹੀਂ।
ਪਾਣੀ ਬਹੁਤ ਜ਼ਿਆਦਾ ਥਾਂ ਥਾਂ ਤੇ ਖੜ੍ਹਾ।
ਪਾਣੀ ਵੀ ਹੈ, ਨਾ ਸਫਾਈ ਹੈ, ਸਾਡੇ ਕੋਲ ਚੱਲਿਆ ਹੀ ਨਹੀਂ ਜਾਂਦਾ।
ਹੂੰ
ਇਸ ਜਗ੍ਹਾ 'ਤੇ ਚੱਲਣ ਵਾਸਤੇ ਇੰਨੀ ਪ੍ਰੋਬਲਮ ਆ ਰਹੀ ਹੈ, ਸਾਰੀ ਜਗ੍ਹਾ ਗੰਦ
ਹੂੰ
ਮੇਰਾ ਤਾਂ ਅੰਕਲ ਕਨਫਰਮ ਹੈ, ਇਹਨਾਂ ਦਾ ਪਤਾ ਨਹੀਂ ਕਦੋਂ, ਇਹਨਾਂ ਦੋਨਾਂ ਚੋਂ
ਗੰਦ ਹੈ। ਤੁਹਾਨੂੰ ਪਤਾ ਏਜ ਦੇ ਹਿਸਾਬ ਸਿਰ ਸਾਡਾ ਚੱਲਣਾ ਬੜਾ ਮੁਸ਼ਕਿਲ।
ਚੱਲ
ਅਸੀਂ
ਕਿੰਨੇ ਆਣਾ।
ਚੱਲ
ਆਉਂਦੇ ਹੀ ਨਹੀਂ ਇਸ ਪਾਰਕ ਵਿੱਚ, ਬਹੁਤ ਘੱਟ ਆਉਂਦੇ ਹਾਂ, ਬਹੁਤ ਘੱਟ।
ਸਾਡੀਆਂ ਅੱਠ ਜਾਂ ਨੌ ਨੂੰ ਲਿਸਟ ਆ ਜਾਂਦੀ ਹੈ।
ਠੀਕ ਹੈ। ਤੇ ਹੁਣ ਜੇ ਅਗਰ ਕੋਈ ਵੋਟਾਂ ਮੰਗਣ ਆਏਗਾ ਤਾਂ ਫਿਰ ਉਹਨਾਂ ਕੋਲੋਂ ਇਹ ਸਵਾਲ ਕੀਤੇ ਜਾਣਗੇ ਇਹਨਾਂ ਚੀਜ਼ਾਂ ਬਾਰੇ?
ਮੈਂ ਤਾਂ ਕਦੀ ਕੀਤੇ ਨਹੀਂ, ਹਸਬੈਂਡ ਮੇਰੇ ਕਰਦੇ ਨੇ, ਉਹੀ ਕਰਨਗੇ ਜੋ ਵੀ ਕਰਨਗੇ।
ਬਾਊ ਜੀ, ਬਾਊ ਜੀ, ਹੁਣ ਜਦੋਂ ਕੋਈ ਵੋਟਾਂ ਲੈਣ ਲਈ ਆਏਗਾ ਤੁਹਾਡੇ ਕੋਲ,
ਹਾਂਜੀ।
ਹਾਂਜੀ,
ਤੁਸੀਂ ਇਸ ਪਾਰਕ ਬਾਰੇ ਤਾਂ ਗੱਲ ਕਰ ਹੀ ਸਕਦੇ ਹੋ ਨਾ ਕਿ ਪਾਰਕ ਸਾਡੀ ਕਿਉਂ ਨਹੀਂ ਹਾਲੇ ਤੱਕ ਬਣੀ? ਹੁਣ ਤਾਂ ਉਹ ਬਹੁਤ ਕੁਝ ਬਣਾ ਦੇਣਗੇ।
ਇਹ ਇੱਕ ਗੱਲ ਤੁਹਾਨੂੰ ਦੱਸ ਦਵਾਂ, ਪੱਕੀ ਗੱਲ ਹੈ ਕਿ ਮਮਤਾ ਜੀ ਦੇ ਹੁੰਦੇ ਸਾਨੂੰ ਫਸਟ ਅਵਾਰਡ ਮਿਲਿਆ ਸੀ ਇਸ ਪਾਰਕ ਦਾ।
ਹੂੰ ਅੱਛਾ
ਸਾਡੇ ਕੋਲ ਅਸੀਂ ਮੈਂਬਰ ਹੈਗੇ ਹਾਂ, ਸਾਨੂੰ ਫਸਟ ਅਵਾਰਡ ਮਿਲਿਆ ਸੀ, ਸ਼ਾਇਦ ਆਮ ਆਮ ਨਹੀਂ ਪਤਾ, ਇਹਨਾਂ ਨੂੰ ਪਤਾ ਹੈਗਾ।
ਅੱਛਾ, ਠੀਕ ਹੈ ਜੀ।
ਉਹਦੇ ਬਾਅਦ ਜਿੰਨੇ ਵੀ ਪਾਰਕ ਸੀ, ਤਿੰਨ ਤਿੰਨਾਂ ਦੇ ਵਿੱਚੋਂ ਅਸੀਂ ਟੌਪ ਦੇ ਉੱਪਰ ਸੀ।
ਹੂੰ
ਅੱਜ ਇਹਦੀ ਹਾਲਤ ਇਹ ਹੈਗੀ ਹੈ ਸਾਡੇ ਕੋਲ।
ਬਿਲਕੁਲ ਜੀ, ਉਹ ਉਹ ਤਾਂ ਸਾਨੂੰ ਦੇਖ ਹੀ ਰਿਹਾ। ਅਸੀਂ ਤਾਂ ਲੰਘ ਰਹੇ ਸੀਗੇ ਇੱਥੋਂ ਤੇ ਪਾਰਕ ਦੇ ਵਿੱਚ ਆਪ ਖੜ੍ਹ ਕੇ ਇੰਸਟਰਕਸ਼ਨ ਵਗੈਰਾ ਦੇ ਰਹੇ ਸੀਗੇ ਇੱਥੇ, ਤੇ ਅਸੀਂ ਖੜ੍ਹ ਕੇ ਇਹਨਾਂ ਨੂੰ ਦੇਖ ਕੇ ਤਾਂ ਅਸੀਂ ਕਿਹਾ ਇੱਕ ਇੰਟਰਵਿਊ ਕਰ ਲਈਏ, ਜੇ ਇਹ ਵਾਤਾਵਰਨ ਪ੍ਰੇਮੀ ਹੈਗੇ ਨੇ ਤੇ ਇਹਨਾਂ ਨੂੰ ਦੁੱਖ ਹੈਗਾ ਤੇ ਲੱਗੇ ਹੋਏ ਨੇ ਆਪਣੇ।
ਤੁਸੀਂ ਦੇਖੋ, ਸਾਨੂੰ ਤਾਂ ਜਿਹੜੀ ਚੀਜ਼ ਇਹਨਾਂ ਨੂੰ ਕਹੀ, ਸਾਡੇ ਮੁਹੱਲੇ ਦੀ ਲਾਈਟ ਕਦੇ ਨਹੀਂ ਗਈ ਹੈਗੀ।
ਅੱਛਾ ਜੀ।
ਸਾਡੇ ਮੁਹੱਲੇ ਦੀ ਸਟਰੀਟ ਲਾਈਟ ਜਿੰਨੀ ਹੈ ਨਾ, ਇੱਕ ਵਾਰੀ ਫੋਨ ਕਰੀਦਾ ਸੀ, ਬੇਟਾ ਮਮਤਾ ਇਸ ਤਰ੍ਹਾਂ ਹੋ ਗਿਆ, ਉਹ ਝੱਟ ਬਿਲਕੁਲ ਸ਼ੁਰੂ ਹੋ ਜਾਂਦੀ ਸੀ।
ਹੂੰ ਹੂੰ ਹੂੰ
ਸਫਾਈ ਇੰਨੇ, ਤੁਸੀਂ ਦੇਖੋ ਜਿੰਨੀ ਸਫਾਈ ਇਸ ਮੁਹੱਲੇ ਦੇ ਵਿੱਚ ਹੈ, ਸ਼ਾਇਦ ਇੰਨੀ ਕਿਸੇ ਨਹੀਂ ਦੇਖੋਗੇ ਤੁਸੀਂ।
ਹੂੰ ਹੂੰ
ਅੱਜ ਵੀ ਇਹਨਾਂ ਦੀ ਬਦੌਲਤ ਹੈ।
ਹੂੰ
ਇਹ ਨਹੀਂ ਕਿ ਇਹਨਾਂ ਦੀ ਤਾਰੀਫ ਇਹਨਾਂ ਦੇ ਮੂੰਹ ਤੇ ਕਰੀਦੀ ਹੈ, ਇਹਨਾਂ ਦੇ ਹੀ ਕਰਕੇ।
ਹੂੰ
ਔਰ ਸਾਨੂੰ ਪੈਸੇ ਵੀ ਦੇ ਕੇ ਗਏ ਨੇ, ਲੱਖ ਲੱਖ ਰੁਪਇਆ ਮੇਰੇ ਖਿਆਲ ਦੋਨਾਂ ਪਾਰਕਾਂ ਨੂੰ ਦਿੱਤਾ ਸੀਗਾ ਸਾਨੂੰ।
ਹੂੰ ਹੂੰ
ਅਸੀਂ ਮੇਨਟੇਨ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਲੇਕਿਨ ਸਵਾਲ ਹੈ ਕੋਈ ਕਰੇ ਨਾਲ ਨਾ।
ਹੂੰ
ਵੱਡੀ ਗੱਲ ਹੈ, ਜਿਸ ਲਈ ਗੰਦ ਪੈਂਦਾ ਉਸ ਲਈ ਆ ਜਾਂਦੇ ਨੇ।
ਹੂੰ
ਇਹ ਛੋਟਾ ਜਿਹਾ ਕੰਮ ਹੈ ਬੈਂਚਾਂ ਦਾ, ਇਹ ਮੇਰਾ ਖਿਆਲ ਹੈ ਕਮ ਸੇ ਕਮ ਸਾਲ ਲੱਗਿਆ ਲੱਗਣ ਦੇ ਵਿੱਚ।
ਹੂੰ ਆਸ਼ੂ ਜੀ ਨਾਲ ਹੁੰਦੀ ਰਹਿੰਦੀ ਜੀ ਗੱਲਬਾਤ?
ਹਾਂਜੀ, ਉਹਨਾਂ ਨੂੰ ਸਾਰੇ ਦਿਨ 'ਚ ਦਸ ਮਿੰਟ ਮਿਲਦੇ ਆ ਮੇਰੇ ਔਰ ਬੱਚਿਆਂ ਨਾਲ ਗੱਲ ਕਰਨ ਲਈ।
ਅੱਛਾ,
ਸੋ ਬੱਚੇ ਬਾਹਰ ਹੈ ਤੇ ਉਹਨਾਂ ਦਾ ਟਾਈਮ ਵੀ ਫਿਰ ਮੇਰੇ ਕੋਲ ਹੀ ਆ ਜਾਂਦਾ ਹੈਗਾ ਆ।
ਠੀਕ ਹੈ। ਠੀਕ ਨੇ ਉਹ?
ਬਿਲਕੁਲ ਬਿਲਕੁਲ ਬਿਲਕੁਲ।
ਪੁੱਛਦੇ ਰਹਿੰਦੇ ਨੇ ਹਾਲਾਤ ਕੀ ਚੱਲ ਰਹੇ ਨੇ ਬਾਹਰ ਦੇ?
ਦੇਖੋ, ਮੇਰੇ ਨਾਲ ਜਿਹੜੀ
ਕਿ ਘਰੇਲੂ ਗੱਲਾਂ ਘੱਟ ਹੁੰਦੀਆਂ, ਰਾਜਨੀਤੀ ਦੀਆਂ ਜ਼ਿਆਦਾ ਹੁੰਦੀਆਂ?
ਘਰੇਲੂ ਗੱਲਾਂ ਤਾਂ ਬਹੁਤ ਘੱਟ ਹੁੰਦੀਆਂ ਹੈਗੀਆਂ। ਉਹ ਤਾਂ ਮੇਰੇ ਖਿਆਲ ਸ਼ਾਇਦ ਕਦੀ ਇਹ ਵੀ ਨਹੀਂ ਪੁੱਛਦੇ ਹੋਣੇ ਵੀ ਹਾਲ ਚਾਲ ਕੀ ਹੈ, ਕਿਉਂਕਿ ਬੜੇ ਸੈਟੀਸਫਾਈਡ ਰਹਿੰਦੇ ਆ। ਮੇਰੇ ਮੇਰਾ ਨਾ ਜਿਹੜਾ ਮਹੱਲਾ ਆ ਜਾਂ ਜਿਹੜੇ ਬਜ਼ੁਰਗ ਇੱਥੇ ਬੈਠੇ ਹੈਗੇ ਆ, ਮੈਨੂੰ ਉਹਨਾਂ ਦੇ ਰਹਿੰਦੇ ਕੋਈ ਟੈਨਸ਼ਨ ਨਹੀਂ ਰਹਿੰਦੀ ਹੈਗੀ। ਇਸੇ ਕਰਕੇ ਸ਼ਾਇਦ ਮੈਂ ਦੋ ਸਾਲ ਬੜੇ ਹਿੰਮਤ ਔਰ ਹੌਸਲੇ ਨਾਲ ਕੱਟ ਲਏ ਹੈਗੇ ਆ।
ਸਾਰੇ ਫੈਮਿਲੀ ਮੈਂਬਰ ਵਰਗੇ।
ਲੇਕਿਨ ਜਿਹੜੀ ਮੇਨ ਗੱਲ ਹੈ, ਉਹ ਲੁਧਿਆਣੇ ਦੇ ਪ੍ਰਤੀ ਵੀ ਕੰਸਰਨਡ ਹੈਗੇ ਆ ਔਰ ਜਿਹੜੇ ਮੁੱਦੇ ਇੱਕਦਮ ਉੱਠ ਰਹੇ ਹੈਗੇ ਆ, ਚਾਹੇ ਉਹ ਸਾਡੀ ਤੁਸੀਂ ਜਿੱਦਾਂ ਕਿਹਾ ਕਾਲਾ ਪਾਣੀ ਔਰ ਬੁੱਢੇ ਨਾਲੇ ਦਾ ਹੈਗਾ ਆ, ਉਹਦੇ ਲਈ ਵੀ ਕੰਸਰਨਡ ਹੈ, ਲੋਕਾਂ ਪ੍ਰਤੀ ਵੀ ਕੰਸਰਨਡ ਹੈ, ਕਿਉਂਕਿ ਜੇ ਤੁਸੀਂ ਦੇਖੋਗੇ ਤਾਂ ਹਰ ਦੂਸਰੇ ਦਿਨ ਛੱਡ ਕੇ ਜਦੋਂ ਉਹਨਾਂ ਦੀ ਮੁਲਾਕਾਤ ਹੁੰਦੀ ਹੈ, ਬਹੁਤ ਸਾਰੇ ਲੋਕ ਇੱਥੋਂ ਜਾਂਦੇ ਆ। ਤੁਸੀਂ ਇਹ ਵੀ ਹੈਰਾਨ ਹੋਵੋਗੇ ਕਿ ਉਹ ਲੋਕ ਵੀ ਜਾ ਰਹੇ ਆ ਜਿਨ੍ਹਾਂ ਨੇ ਸ਼ਾਇਦ ਉਹਨਾਂ ਨੂੰ ਐਤਕੀ ਵੋਟ ਨਹੀਂ ਕੀਤਾ ਹੋਊਗਾ, ਹੈ ਨਾ? ਤੇ ਇਟ ਮੀਨ ਕਿਤੇ ਨਾ ਕਿਤੇ ਤਾਂ ਡਿਸਕੰਫਰਟ ਲੋਕਾਂ 'ਚ ਹੈਗਾ ਆ। ਇਹ ਠੀਕ ਹੈ ਕਿ ਉਹਨਾਂ ਨੇ ਤਿੰਨ ਜਿਮਨੀ ਚੋਣਾਂ ਜਿੱਤ ਲੀਆਂ ਤੇ ਉਹਦੇ ਨਾਲ ਚੌਥੀ ਕਾਂਗਰਸ ਨਹੀਂ ਜਿੱਤੀ ਹੈਗੀ ਆ। ਲੜਾਂਗੇ, ਐਸ ਹੁਣ ਵੀ ਲੜਾਂਗੇ, ਪਰ ਹਾਲਾਤ ਜਿਹੜੇ ਹੈਗੇ ਆ ਉਹ ਇਹ ਨਹੀਂ ਹੈ ਆਮ ਆਦਮੀ ਪਾਰਟੀ ਇੱਥੋਂ ਬੜੇ ਆਰਾਮ ਨਾਲ ਹਾਊਸ ਬਣਾ ਜਾਵੇ। ਬੜੀ ਚੀਜ਼ਾਂ ਦੇ ਜਵਾਬ ਉਹਨਾਂ ਨੂੰ ਲੋਕਾਂ ਨੂੰ ਦੇਣੇ ਪੈਣਗੇ। ਲੁਧਿਆਣੇ ਦੇ ਲੋਕ ਬੜੇ ਸਮਝਦਾਰ ਹੈ, ਉਹਨਾਂ ਨੂੰ ਇਹ ਵੀ ਦੱਸਣਾ ਪਏਗਾ ਕਿ ਸਫਾਈ ਸੜਕਾਂ ਤੇ ਕਿਉਂ ਨਹੀਂ ਹੈ। ਉਹਨਾਂ ਨੂੰ ਇਹ ਵੀ ਦੱਸਣਾ ਪਏਗਾ ਕਿ ਬਰਸਾਤਾਂ ਦੇ ਵਿੱਚ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਕਿਉਂ ਗਿਆ। ਉਹਨਾਂ ਨੂੰ ਇਹ ਵੀ ਦੱਸਣਾ ਪਏਗਾ ਲੋਕੀ ਗੰਦਾ ਪਾਣੀ ਪੀਣ ਨੂੰ ਕਿਉਂ ਮਜਬੂਰ ਹੈ। ਉਹਨਾਂ ਨੂੰ ਇਹ ਵੀ ਦੱਸਣਾ ਪਏਗਾ ਕਿ ਐਨਓਸੀਆਂ ਦਾ ਮੁੱਦਾ ਤਿੰਨ ਵਾਰੀ ਨੋਟੀਫਿਕੇਸ਼ਨ ਹੋ ਕੇ ਹਾਲੇ ਤੱਕ ਕਿਉਂ ਨਹੀਂ ਖਤਮ ਹੋਇਆ। ਉਹਨਾਂ ਨੂੰ ਇਹ ਵੀ ਦੱਸਣਾ ਪਏਗਾ ਕਿ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਜਾਂ ਤਹਿਸੀਲਦਾਰਾਂ ਦੇ ਆਫਿਸ ਦੇ ਵਿੱਚ ਕਰਪਸ਼ਨ ਡਬਲ ਦੀ ਟ੍ਰਿਪਲ ਕਿਉਂ ਹੋਈ ਹੈ। ਉਹਨਾਂ ਨੂੰ ਇਹ ਵੀ ਦੱਸਣਾ ਪਏਗਾ ਇਲੀਗਲ ਕੰਸਟਰਕਸ਼ਨਸ ਜਿਹੜੀਆਂ ਰੈਜ਼ੀਡੈਂਸ਼ੀਅਲ ਕਲੋਨੀਆਂ 'ਚ ਹੋ ਰਹੀਆਂ, ਉਹ ਇੰਨੀਆਂ ਕਿਉਂ ਹੋ ਰਹੀਆਂ। ਬਾਰ-ਬਾਰ ਲੋਕੀ ਹਰ ਕਲੋਨੀ ਦੇ ਹਰ ਮਹੱਲੇ ਦੇ ਆਵਾਜ਼ ਉਠਾਉਂਦੇ ਆ। ਕਿਹੜੇ ਐਮਐਲਏ ਨੇ ਕੋਈ ਇੱਕ ਬਿਲਡਿੰਗ ਦੱਸ ਤੋਂ ਰੁਕਵਾਤੀ ਹੋਵੇ? ਮੈਂ ਕਿਸੇ ਬਿਲਡਿੰਗ ਬਣਨ ਦੇ ਉਹਦੇ ਵਿੱਚ ਨਹੀਂ ਆ ਵੀ ਇਹ ਨਾ ਬਣੇ, ਪਰ ਉਹ ਬਾਏ ਬਾਏ ਰੂਲਸ ਬਣੇ, ਸਾਡੇ ਕਾਰਪੋਰੇਸ਼ਨ ਨੂੰ ਪੈਸੇ ਦੇਵੇ।
ਕੱਲ ਜਿਹੜੀ ਕਾਲ ਦਿੱਤੀ ਗਈ ਸੀਗੀ ਕਾਲੇ ਪਾਣੀ ਨੂੰ ਲੈ ਕੇ, ਉਹਦਾ ਕਿੰਨਾ ਕੁ ਸਮਰਥਨ ਰਿਹਾ ਤੁਹਾਡੇ ਵੱਲੋਂ ਜਾਂ ਕਿੰਨਾ ਕੁ ਸਮਰਥਨ ਕਰਦੇ ਉਹਦਾ?
ਦੇਖੋ, ਮੈਂ ਨਾ ਹਮੇਸ਼ਾ ਇੱਕ ਨਾ ਵੇ ਆਊਟ ਕੱਢਦੀ ਹਾਂ, ਜਾਂ ਤੁਸੀਂ ਸੋਚ ਲਓ ਵੀ ਮੈਂ ਲੇਡੀ ਹਾਂ ਤੇ ਜਿਸ ਤਰ੍ਹਾਂ ਇੱਕ ਲੇਡੀ ਦੇ ਵਿੱਚ ਨੇਚਰ ਹੁੰਦੀ ਹੈ ਹਰੇਕ ਨੂੰ ਜੋੜ ਕੇ ਚੱਲਣ ਵਾਲੀ, ਕਿਸੇ ਦਾ ਵੀ ਇੱਕ ਦੂਜੇ ਤੋਂ ਬਗੈਰ ਨਹੀਂ ਹੈ। ਕਿਸਾਨ ਆਪਣੀ ਗੱਲ ਤੇ ਬਿਲਕੁਲ ਠੀਕ ਹੈ, ਕਿਸਾਨ ਨਹੀਂ ਜਿਹੜੇ ਕਾਲਾ ਮੋਰਚੀ ਪਾਣੇ ਵਾਲੇ, ਜਿਹੜੇ ਸਾਡੇ ਪਾਣੀ ਦੀ ਰੱਖਿਆ ਲਈ ਚੱਲ ਰਹੇ ਆ। ਮੈਂ ਵੀ ਹਾਂ, ਇੱਥੇ ਕਾਫੀ ਲੇਡੀਜ਼ ਹੈ, ਮੈਂ ਉਹਨਾਂ ਨੂੰ ਕਹਿੰਦੀ ਰਹਿੰਦੀ ਆ ਵੀ ਪਾਣੀ ਕਿਉਂ ਵੇਸਟ ਕਰ ਰਹੇ ਹੋ, ਹੈਨਾ? ਤੇ ਜਿਹੜੀ ਡਾਈਂਗ ਇੰਡਸਟਰੀ ਹੈ ਉਹ ਸਾਡੀ ਮੇਨ ਸੋਰਸ ਆਫ ਇਨਕਮ ਹੈ। ਉਹ ਕਹਿੰਦੇ ਆ ਸਾਡਾ ਸੀਟੀਪੀਜ਼ ਲੱਗੇ ਹੋਏ ਆ, ਸਾਡੇ ਈਟੀਪੀਜ਼ ਲੱਗੇ ਹੋਏ ਆ, ਜਿਹੜੇ ਸਕੈਟਰਡ ਯੂਨਿਟਸ ਹੈ ਉਹਨਾਂ ਕਰਕੇ ਪ੍ਰੋਬਲਮ ਹੈ, ਜਾਂ ਜਿਹੜੀ ਸਟੇਟ ਗਵਰਨਮੈਂਟਸ ਦੀ ਪਾਲਿਸੀਜ਼ ਹੋਣੀਆਂ ਜਾਂ ਸੈਂਟਰ ਦੀਆਂ ਹੋਣੀਆਂ ਉਹਦੇ ਕਰਕੇ ਪ੍ਰੋਬਲਮ ਹੈ। ਬੁੱਢੇ ਨਾਲੇ ਦਾ ਇੰਨਾ ਵਧੀਆ ਪ੍ਰੋਜੈਕਟ ਆਇਆ, ਐਮਐਲਏ ਸਾਹਿਬ ਜਾ ਕੇ ਉੱਥੇ ਪੱਥਰ ਤੋੜਿਆ ਹੈ, ਪੱਥਰ ਤੋੜਨ ਨਾਲ ਮਸਲਾ ਸੋਲਵ ਹੋ ਗਿਆ? ਕਿਸੇ ਵੀ ਐਮਐਲਏ ਨੇ ਜਾਂ ਕਿਸੇ ਵੀ ਲੋਕਲ ਬਾਡੀ ਮਿਨਿਸਟਰ ਨੇ ਇਹ ਪੁੱਛਿਆ ਕਿ ਸਾਢੇ ਛੇ ਸੌ ਕਰੋੜ ਲੱਗੇ, ਕਿੱਥੇ ਲੱਗੇ?
ਲਗਾਏ ਤਾਂ ਇਹਨਾਂ ਦੀ ਸਰਕਾਰ ਨੇ ਆ।
ਹੂੰ ਔਰ ਉਹਦਾ ਕਹਿੰਦੇ ਨੱਬੇ ਪਰਸੈਂਟ ਜਿਹੜਾ ਭੁਗਤਾਨ ਵੀ ਹੋ ਗਿਆ ਉਹ ਪੈਸੇ ਦਾ।
ਮੈਂ ਤਾਂ ਬਿਲਕੁਲ ਕਹਿ ਰਹੀ ਹਾਂ, ਬੁੱਢੇ ਨਾਲੇ ਦਾ ਪ੍ਰੋਜੈਕਟ ਮੈਨੂੰ ਟਿਪਸ ਤੇ ਯਾਦ ਹੈ, ਦੋ ਹਜ਼ਾਰ ਬਾਈ 'ਚ ਕਾਂਗਰਸ ਗਵਰਨਮੈਂਟ ਚਲੀ ਗਈ, ਉਦੋਂ ਔਨ ਫਲੋਰ ਸੀਗਾ ਪ੍ਰੋਜੈਕਟ, ਕੰਮ ਸ਼ੁਰੂ ਅਸੀਂ ਕਰਤੇ ਸੀ, ਸੀਟੀਪੀ ਸਟਾਰਟ ਕਰਤੇ ਸੀ।
ਹੂੰ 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 ਹੂੰ
ਜਿੱਥੇ ਇੱਕ ਗਊ ਘਾਟ ਵਾਲਾ ਸੀਟੀਪੀ ਰੁਕਿਆ ਹੋਇਆ ਸੀ ਨਾ, ਉਹ ਹੱਲੇ ਉੱਥੇ ਹੀ ਹੈ।
ਉਹਦੀ ਜਗ੍ਹਾ ਹੀ ਨਹੀਂ ਕੋਈ ਨਿਰਧਾਰਤ ਹੋ ਰਹੀ।
ਉਹ ਕਿਹਦੀ ਨਾਕਾਮੀ ਹੈ? ਕਿਹਦੀ ਨਾਕਾਮੀ ਹੈ?
ਹੂੰ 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 ਹੁਣ ਵੀ ਡਾਇੰਗ ਵਾਲੇ ਡੇਅਰੀਆਂ ਦੇ ਉੱਪਰ ਸਿੱਟ ਰਹੇ ਨੇ ਕਿ ਡੇਅਰੀਆਂ ਦਾ ਜਿਹੜਾ ਗੋਹਾ ਔਰ ਪਿਸ਼ਾਬ ਆ ਉਹ ਆ ਰਿਹਾ ਉਹਦੇ ਵਿੱਚ।
ਐਮਐਲਏਜ਼ ਦੀ, ਰਿਪਰੈਜ਼ੈਂਟੇਟਿਵਸ ਦੀ, ਲੋਕਲ ਗਵਰਨਮੈਂਟ ਦੀ, ਸਰਕਾਰ ਦੀ। ਉਹ 'ਚ ਲੋਕਾਂ ਦਾ ਤਾਂ ਕੋਈ ਕਸੂਰ ਨਹੀਂ।
ਡੇਅਰੀਆਂ ਵਾਲੇ ਕਹਿ ਰਹੇ ਨੇ ਕਿ ਡਾਇੰਗਾਂ ਦਾ ਜਿਹੜਾ ਆ ਰਿਹਾ ਹੈਗਾ, ਪਰ ਇਹ ਸਾਰੇ ਚੱਕਰ ਦੇ ਵਿੱਚ ਨੁਕਸਾਨ ਜਿਹੜਾ ਲੋਕਲ ਲੋਕਲ ਬੰਦਿਆਂ ਦਾ ਹੋ ਰਿਹਾ।
ਲੋਕਲ ਲੋਕਲ ਦੇਖੋ, ਮੈਂ ਹਰ ਚੀਜ਼ ਦਾ ਕੋਈ ਨਾ ਕੋਈ ਸੋਲਿਊਸ਼ਨ ਹੁੰਦਾ ਆ, ਸਿਰਫ ਇੱਕ ਚੀਜ਼ ਨਹੀਂ ਹੈ ਵੀ ਪ੍ਰੋਬਲਮ ਕ੍ਰੀਏਟ ਕਰ ਦੋ, ਉਹਦਾ ਕੋਈ ਸੋਲਿਊਸ਼ਨ ਨਾ ਦਿਓ।
ਹੂੰ ਹੂੰ
ਜੇ ਡਾਈਂਗ ਹੈ ਜਾਂ ਸਾਡੇ ਪਾਣੀ ਨੂੰ ਰੱਖਿਆ ਕਰਨ ਵਾਲੇ ਆ, ਵਾਤਾਵਰਣ ਪ੍ਰੇਮੀ ਆ, ਸਾਡੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਹੈ, ਕਲੈਕਟਿਵਲੀ ਬੈਠ ਕੇ ਕੋਈ ਇੱਕ ਡਿਸੀਜਨ ਤਾਂ ਕੱਢ ਸਕਦੇ ਆ।
ਹੂੰ ਹੂੰ
ਉਹਦੇ ਵਿੱਚ ਹੋ ਸਕਦਾ ਕਿਸੇ ਨੂੰ ਕੁਝ ਘਾਟਾ ਸਹਿਣਾ ਪਵੇ, ਕਿਸੇ ਨੂੰ ਕਿਸੇ ਦੀ ਮਨ ਦੀ ਇੱਛਾ ਕੋਈ ਨਾ ਪੂਰੀ ਹੋਵੇ, ਦੋਨੋਂ ਪਾਸੇ ਹੋ ਸਕਦਾ ਹੈ।
ਹੂੰ ਹੂੰ
ਪਰ ਸਾਰੀ ਧਿਰਾਂ ਨੂੰ ਜਿੰਨੀਆਂ ਵੀ ਹੈਗੀਆਂ ਬੈਠ ਕੇ ਗੱਲ ਕਰਨੀ ਚਾਹੀਦੀ ਹੈ ਓਪਨ ਮਾਈਂਡ ਦੇ ਨਾਲ। ਔਰ ਜਿਹੜੀ ਚੀਜ਼ ਸ਼ਹਿਰ ਲਈ ਅੱਛੀ ਹੈ, ਜਿਹੜੀ ਚੀਜ਼ ਲੋਕਾਂ ਲਈ ਅੱਛੀ ਹੈ, ਲੋਕਾਂ ਦੀ ਸਿਹਤ ਤੋਂ ਉੱਪਰ ਕੋਈ ਚੀਜ਼ ਨਹੀਂ ਹੈ।
ਹੂੰ ਹੂੰ
ਜਿਹੜੇ ਡਾਈਂਗ ਵਾਲੇ ਉਹ ਵੀ ਤਾਂ ਇੱਥੇ ਹੀ ਰਹਿੰਦੇ ਆ, ਉਹ ਅਗਲੇ ਚਾਹਣਗੇ ਵੀ ਸਾਡੀ ਡਾਈਂਗਾਂ ਦੇ ਪਾਣੀ ਕਰਕੇ ਸਾਡੇ ਬੱਚੇ ਵੀ ਬਿਮਾਰ ਹੋਣ, ਠੀਕ ਹੈ ਨਾ?
ਇੱਥੇ ਰਹਿੰਦੇ। ਹੂੰ ਠੀਕ ਹੈ।
ਕੋਈ ਨਹੀਂ ਚਾਹੇਗਾ। ਸੋ ਜੇ ਕਿਤੇ ਫਸ ਹੈ, ਜੇ ਕਿਤੇ ਕੋਈ ਗਲਤ ਹੋ ਰਿਹਾ, ਬੈਠ ਕੇ ਉਹਨੂੰ ਸਾਰੇ ਜਣੇ ਸੌਰਟ ਆਊਟ ਕਰ ਸਕਦੇ ਆ।
ਮਮਤਾ ਆਸ਼ੂ ਚੋਣ ਲੜਨ ਜਾ ਰਹੇ ਨੇ,
ਬਿਲਕੁਲ ਬਿਲਕੁਲ, ਇਹ ਕਦੇ ਹੋ ਹੀ ਨਹੀਂ ਸਕਦਾ।
ਕਾਂਗਰਸ ਪਾਰਟੀ ਦੇ ਬੈਨਰ ਥੱਲੇ ਹੀ ਲੜੋਗੇ ਜਾਂ ਕਾਂਗਰਸ ਪਾਰਟੀ ਦੇ?
ਬਿਲਕੁਲ। ਹੁਣ ਮੇਰੀ ਗੱਲ ਸੁਣੋ, ਆਸ਼ੂ ਜੀ ਨੇ ਦੋ ਦੋ ਜੇਲ੍ਹ ਕੱਟ ਲਈਆਂ, ਉਸ ਤੋਂ ਬਾਅਦ ਵੀ
ਨਹੀਂ ਨਹੀਂ, ਸਵਾਲ ਪੁੱਛਣੇ ਬਣਦੇ ਆ, ਲੋਕਾਂ ਦੇ ਸਵਾਲ ਨੇ ਕਿ ਵੀ ਸ਼ਾਇਦ ਪਾਰਟੀ ਤੋਂ ਬਾਹਰ ਹੋ ਕੇ ਤਾਂ ਨਹੀਂ ਚੋਣ ਲੜਨਗੇ, ਉਸੇ ਪਾਰਟੀ 'ਚ ਲੜਨਗੇ, ਤਾਂ ਕਰਕੇ ਤੁਹਾਡੇ ਤੋਂ ਪੁੱਛਿਆ।
ਕਿਆ? ਦੇਖੋ, ਜਿੱਤ ਹਾਰ ਅੱਡ ਹੈ, ਆਸ਼ੂ ਜੀ ਦੀ ਟ੍ਰੇਨ ਕੀਤੀ ਹੋਈ ਆ, ਠੀਕ ਹੈ।
ਹੂੰ ਕੀ ਬਾਤ ਹੈ, ਠੀਕ ਹੈ।
ਜੇ ਉਹ ਜੇਲ੍ਹ ਕੱਟ ਸਕਦੇ ਆ, ਬੰਦਾ ਉਹੀ ਆ ਜਿਹੜੇ ਆਪਣੇ ਅਸੂਲਾਂ ਤੇ ਆਪਣੀ ਗੱਲਾਂ ਤੇ ਸਟੈਂਡ ਰਵੇ।
ਹੂੰ ਠੀਕ
ਜਿਹੜੀ ਪਾਰਟੀ ਨੇ ਬਹੁਤ ਕੁਝ ਦਿੱਤਾ, ਲੋਕਾਂ ਨੇ ਇੰਨਾ ਪਿਆਰ ਦਿੱਤਾ।
ਠੀਕ ਹੈ।
ਇੱਕ ਗੱਲ ਮੇਰੇ ਮਨ 'ਚ ਹਮੇਸ਼ਾ ਰਹਿੰਦੀ ਹੈਗੀ ਹੈ ਕਿ ਚਾਹੇ ਮੈਨੂੰ ਕਦੀ ਕਾਂਗਰਸ ਕਰਕੇ ਵੋਟ ਨਹੀਂ ਪਈ, ਮੈਨੂੰ ਕਦੀ ਅਕਾਲੀ ਦਲ ਦੇ ਉਲਟ ਕਰਕੇ ਵੋਟ ਨਹੀਂ ਪਈ, ਮੈਨੂੰ ਮਮਤਾ ਕਰਕੇ ਵੋਟ ਪਈ ਹੈ ਜਾਂ ਆਸ਼ੂ ਕਰਕੇ ਵੋਟ ਪਈ ਹੈ ਜਾਂ ਕੰਮਾਂ ਕਰਕੇ ਵੋਟ ਪਈ ਹੈ।
ਹੂੰ ਸਹੀ। ਦੋ ਇਲੈਕਸ਼ਨਸ ਇਸ ਤਰ੍ਹਾਂ ਦੀਆਂ ਗਿਣੀਆਂ ਜਾਂਦੀਆਂ ਨੇ, ਕਹਿੰਦੇ ਨੇ ਜਿਹਦੇ ਵਿੱਚ ਪਾਰਟੀ ਬਾਅਦ ਦੇ ਵਿੱਚ ਆਉਂਦੀ ਹੈ, ਇੱਕ ਆਉਂਦੀ ਹੈ ਕੌਂਸਲਰ ਦੀ, ਦੂਸਰੀ ਆਉਂਦੀ ਹੈ ਸਰਪੰਚਾਂ ਦੀ।
ਯੈਸ,
ਉਹ ਕਹਿੰਦੇ ਨੇ ਕਿ ਇਹ ਤੁਹਾਡਾ ਆਪਣਾ ਰਸੂਖ ਕਿਸ ਤਰ੍ਹਾਂ ਦਾ ਇਲਾਕੇ ਦਾ, ਸਭ ਤੋਂ ਪਹਿਲਾਂ ਲੋਕ ਉਸ ਚੀਜ਼ ਨੂੰ ਤਰਜੀਹ ਦਿੰਦੇ ਆ, ਪਾਰਟੀ ਨੂੰ ਸੈਕਿੰਡ ਤਰਜੀਹ ਮਿਲਦੀ ਹੈ।
ਮੈਂ ਇਸ ਇਸ ਐਗਜ਼ਾਮਪਲ ਦੀ ਜਿੰਦੀ ਜਾਂਦੀ ਮਿਸਾਲ ਆ। ਮੈਂ ਕਦੀ ਵੀ ਇਸ ਤਰ੍ਹਾਂ ਦਾ ਨਹੀਂ ਦੇਖਿਆ।
ਠੀਕ ਹੈ।
ਠੀਕ ਹੈ, ਹਰੇਕ ਦੀ ਆਪਣੀ ਪਾਰਟੀ ਨਾਲ ਨੇੜਤਾ ਹੁੰਦੀ ਆ, ਹੋਣੀ ਵੀ ਚਾਹੀਦੀ, ਹਰੇਕ ਦੀ ਆਪਣੀ ਆਈਡੀਓਲੋਜੀ ਹੈਗੀ ਹੈ।
ਹੂੰ ਹੂੰ
ਪਰ ਜਦੋਂ ਮੁਹੱਲੇ ਦੀ ਗੱਲ ਆਉਂਦੀ ਹੈ, ਜਦੋਂ ਭਾਈਚਾਰੇ ਦੀ ਗੱਲ ਆਉਂਦੀ ਹੈਗੀ ਆ, ਤੇ ਲੋਕ ਉਹਨੂੰ ਹੀ ਆਪਟ ਕਰਦੇ ਆ ਜਿਹੜਾ ਪੰਜ ਸਾਲ ਸੜਕਾਂ ਤੇ ਰਿਹਾ ਹੋਵੇ, ਜਿਹੜਾ ਮਹੀਨੇ 'ਚ ਨਾ ਆਇਆ ਹੋਵੇ।
ਨਾ।
ਦੂਸਰੀ ਗੱਲ, ਭਗਵੰਤ ਮਾਨ ਜੀ ਨੇ ਬੜਾ ਜ਼ੋਰ ਸ਼ੋਰ ਨਾਲ ਕਿਹਾ ਸੀਗਾ ਕਿ ਮੈਂ ਬੋਰਡ ਨਹੀਂ ਲਗਾਉਂਗਾ, ਤੇ ਮੇਰੀ ਰਿਕੁਐਸਟ ਹੈ ਉਹਨਾਂ ਦੇ
ਹੂੰ ਹੂੰ ਹਾਂ ਵੀ ਵੋਟਾਂ, ਹਾਂ ਵੀ ਵੋਟਾਂ, ਕੇਜਰੀਵਾਲ ਜੀ ਦੇ ਵੀ ਬਿਆ- ਬੋਲ ਹੈਗੇ ਨੇ ਇਹ।
ਤੇ ਸਾਡਾ ਲੁਧਿਆਣਾ ਨਾ ਸਾਰੇ ਖੰਭੇ, ਸਾਡੇ ਦਰਖਤ, ਸਾਡੇ ਪਾਰਕ ਇਹਨਾਂ ਦੇ ਨਾ ਜਿਹੜੇ ਸੋ ਕਾਲਡ ਚੋਣ ਲੜਨ ਵਾਲੇ ਆ, ਉਹਨਾਂ ਦੇ ਬੋਰਡਾਂ ਨਾਲ ਭਰੇ ਪਏ ਆ।
ਹੂੰ ਹੂੰ ਹੂੰ
ਜੇ ਤੁਸੀਂ ਇਹ ਮੈਸੇਜ ਦੇ ਦੋ, ਵੈਸੇ ਤਾਂ ਸਾਰੇ ਇਲੀਗਲ ਹੀ ਹੈ, ਇਹ ਵੀ ਐਮਐਲਏਜ਼ ਨੂੰ ਨਹੀਂ ਦਿਖ ਰਹੇ ਵੀ ਇਲੈਕਸ਼ਨ ਕੰਮਾਂ ਤੇ ਲੜੇ ਜਾਂਦੇ ਆ, ਵੋਟਾਂ ਤੇ ਨਹੀਂ।
ਨਹੀਂ ਜੀ, ਜ਼ਰੂਰ ਜ਼ਰੂਰ ਦੇ ਦਿਆਂਗੇ, ਦੇ ਦਿਆਂਗੇ। ਹੂੰ
ਤੇ ਤੁਹਾਡੇ ਹੀ ਪਾਰਟੀ ਦੇ ਸੁਪਰੀਮ ਲੀਡਰਸ ਨੇ ਕਿਹਾ ਹੈਗਾ ਕਿ ਬੋਰਡਾਂ ਨਾਲ, ਇਲੀਗਲ ਨਾਲ ਸ਼ਹਿਰ ਨੂੰ ਖਰਾਬ ਨਾ ਕਰੋ।
ਹੂੰ ਕਰੋ, ਠੀਕ ਹੈ।
ਤੇ ਜਿਹੜੇ ਆਪ ਸ਼ਹਿਰ ਨੂੰ ਗੰਦ ਪਾਣ ਪਾ ਰਹੇ ਆ ਸਾਰੇ, ਮਤਲਬ ਕਿ ਭਰ ਤੇ ਹਰ ਚੌਂਕ।
ਹੂੰ ਇੱਕ ਪਾਸੇ ਤਾਂ ਪਲਾਸਟਿਕ ਜਿਹੜਾ ਬੰਦ ਕੀਤਾ ਜਾ ਰਿਹਾ ਹੈਗਾ ਨਾ, ਉਹ ਵੀ ਜਿਹੜੀਆਂ ਫਲੈਕਸ ਬੋਰਡਾਂ ਦੇ ਜਿਹੜੇ ਬੋਰਡ ਨੇ ਉਹ ਵੀ ਗਲਦੇ ਨਹੀਂ, ਉਹ ਵੀ ਉਹਦਾ ਵੀ
ਤੁਸੀਂ ਇਹ ਸੋਚੋ, ਰੋਡ ਜਾਲੀ 'ਚ ਜੇ ਇੱਕ ਟੋਟਾ ਵੀ ਚੱਲ ਜਾਵੇ ਨਾ, ਸਾਰਾ ਮਹੱਲਾ ਪੂਰਾ ਇੱਕ ਦਿਨ ਪਰੇਸ਼ਾਨ ਰਹਿੰਦਾ ਹੈਗਾ।
ਸਾਰਾ ਸਮਾਂ ਪਰ ਪਰੇਸ਼ਾਨ ਹੈ।
ਸੋ
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਦੇ ਲਈ, ਆਪਣੇ ਵਿਚਾਰ ਖੁੱਲ੍ਹ ਕੇ ਸਾਂਝੇ ਕਰਨ ਦੇ ਲਈ।
thank you.
ਤਾਂ ਆਸ ਕਰਦੇ ਹਾਂ ਕਿ ਤੁਹਾਨੂੰ ਵੀ ਇਹ ਗੱਲਬਾਤ ਜਿਹੜੀ ਜ਼ਰੂਰ ਪਸੰਦ ਆਈ ਹੋਏਗੀ। ਇਲੈਕਸ਼ਨਾਂ ਦਾ ਜਿਹੜਾ ਸਮਾਂ, ਅਸੀਂ ਵੀ ਬੇਨਤੀ ਕਰਦੇ ਹਾਂ ਕਿ ਪਾਰਟੀ ਤੋਂ ਪਹਿਲਾਂ ਉਹ ਕੈਂਡੀਡੇਟ ਜ਼ਰੂਰ ਦੇਖਿਓ ਜਿਹੜਾ ਤੁਹਾਡੇ ਸੁੱਖ ਦੁੱਖ ਦੇ ਵਿੱਚ ਹਮੇਸ਼ਾ ਤੋਂ ਖੜਦਾ ਆ ਰਿਹਾ, ਨਾ ਕਿ ਇਹਨਾਂ ਦਿਨਾਂ ਦੇ ਵਿੱਚ ਹੀ ਆ ਕੇ ਤੁਹਾਡਾ ਜਿਹੜਾ ਦਰਵਾਜ਼ਾ ਖੜਕਾਏਗਾ ਕਿ ਤੁਸੀਂ ਮੇਰੇ ਭਰਾ ਹੋ, ਤੁਸੀਂ ਮੇਰੇ ਪਿਓ ਹੋ, ਤੁਸੀਂ ਮੇਰੇ ਚਾਚੇ ਹੋ, ਤੁਸੀਂ ਮੇਰੇ ਤਾਏ ਹੋ। ਸੋ ਇਸ ਤਰ੍ਹਾਂ ਦੇ ਲੋਕਾਂ ਦੇ ਕੋਲੋਂ ਤੁਸੀਂ ਸਾਵਧਾਨ ਜ਼ਰੂਰ ਰਹੋ ਔਰ ਸਵਾਲ ਜ਼ਰੂਰ ਕਰਿਓ ਜਿਹੜੇ ਤੁਹਾਡੇ ਮਨਾਂ ਦੇ ਅੰਦਰ ਨੇ ਕਿ ਇਹ ਵਾਲੇ ਜਿਹੜੇ ਕੰਮ ਨੇ ਤੁਸੀਂ ਕਿਹਾ ਸੀ ਹੋ ਜਾਣਗੇ, ਕਿਉਂ ਨਹੀਂ ਹੋਏ, ਇਹਨਾਂ ਦਾ ਸਾਨੂੰ ਸਭ ਤੋਂ ਪਹਿਲਾਂ ਜਿਹੜਾ ਜਵਾਬ ਜ਼ਰੂਰ ਦਿਓ। ਸੋ ਨਵੇਂ ਅਪਡੇਟ ਨਾਲ ਫੇਰ ਦੁਬਾਰਾ ਤੁਹਾਨੂੰ ਮਿਲਾਂਗਾ। ਕੈਮਰਾ ਪਰਸਨ ਬੱਲੂ ਨਾਲ ਹਰਵਿੰਦਰ ਸਿੰਘ ਢਿੱਲੋਂ, Ludhiana live.